ਦੁਨੀਆ ਦੇ ਨਕਸ਼ੇ ਤੇ ਤਾਂ ਬਾਅਦ 'ਚ ਆਇਆ, ਪਹਿਲਾਂ ਤਾਂ ਸਿਰਫ ਬਾਗ ਹੀ ਸੀਗਾ, ਉਹ ਵੀ ਨਾਂ ਦਾ ਹੀ ਬਾਗ। ਕੁਝ ਪੌਦੇ ਸੀਗੇ, ਦੋ ਚਾਰ ਖੂਹ ਤੇ ਬਾਕੀ ਸਾਰਾ ਰੜਾ ਮੈਦਾਨ ਸੀਗਾ। ਪਰ ਇਹਦਾ ਪਿਛੋਕੜ ਕੀ ਹੈ? ਕਿੰਨ੍ਹਾਂ ਦਾ ਸੀਗਾ ਇਹ ਬਾਗ? ਵੈਸੇ ਮਹਾਰਾਜਾ ਰਣਜੀਤ ਸਿੰਘ ਦੇ ਵਕਤ ਦਾ ਹੈ ਇਹ ਬਾਗ, ਜੱਲੇ ਵਾਲੀਆ ਸਰਦਾਰਾਂ ਦਾ ਬਾਗ, ਜੱਲੇ ਦਾ ਬਾਗ ਤੇ ਹੁਣ ਜਲ੍ਹਿਆਂਵਾਲਾ ਬਾਗ। ਜਲ੍ਹਿਆਂ ਵਾਲੇ ਬਾਗ ਦੇ ਤਾਰੀਖੀ ਪੰਨੇ ਕੀ ਬਿਆਨ ਕਰਦੇ ਨੇ? ਇਹਦੀ ਗਹਿਰਾਈ ਤੱਕ ਜਾਣਨ ਦੇ ਲਈ ਪਹਿਲਾਂ ਜਾਣਾ ਪਏਗਾ ਫਤਿਹਗੜ੍ਹ ਸਾਹਿਬ ਦੇ ਤਹਿਸੀਲ ਸਰਹਿੰਦ 'ਚ। ਉਹਦਾ ਪਿੰਡ ਹੈ ਜੱਲਾ। ਖਾਸ ਰਿਸ਼ਤਾ ਹੈ ਉਸ ਪਿੰਡ ਦਾ ਜਲ੍ਹਿਆਂ ਵਾਲੇ ਬਾਗ ਦੇ ਨਾਲ। ਇਹ ਜਿਹੜਾ ਪਿੰਡ ਹੈ ਜੱਲਾ, ਫਤਿਹਗੜ੍ਹ ਸਾਹਿਬ ਦਾ ਪਿੰਡ, ਮਹਾਰਾਜਾ ਪਟਿਆਲਾ ਦੇ ਪੁਰੋਹਿਤ ਪੰਡਤ ਜੱਲੇ ਨੇ ਆਬਾਦ ਕੀਤਾ ਸੀ। ਤਾਰੀਖੀ ਪੰਨੇ ਦੱਸਦੇ ਨੇ, ਇਸ ਪਿੰਡ ਦੀ ਜਿਹੜੀ ਜਾਗੀਰ ਮਿਲੀ ਸੀ, ਉਹ ਮਿਲੀ ਸੀ ਸਰਦਾਰ ਹਿੰਮਤ ਸਿੰਘ ਨੂੰ। ਉਹ ਕਿਉਂ, ਕਿਵੇਂ ਮਿਲੀ ਸੀਗੀ ਉਹ ਜਾਗੀਰ? ਤਾਂ ਫਿਰ ਹੁਸ਼ਿਆਰਪੁਰ ਦੇ ਪਿੰਡ ਮਾਹਲਪੁਰ ਦਾ ਗੇੜਾ ਮਾਰਦੇ ਹਾਂ। ਉੱਥੋਂ ਦੇ ਸੀਗੇ ਚੌਧਰੀ ਗੁਲਾਬ ਰਾਏ ਬੈਂਸ ਜੱਟ ਦਾ ਮੁੰਡਾ। ਉਸ ਵਕਤ ਦੀ ਗੱਲ ਹੈ ਜਦੋਂ ਸਿੱਖ ਮਿਸਲਾਂ ਦੀ ਪੂਰੀ ਚੜ੍ਹਤ ਸੀ ਪੰਜਾਬ ਦੇ ਇਲਾਕੇ ਦੇ ਵਿੱਚ। ਉਦੋਂ ਸੂਬਾ ਸਰਹਿੰਦ ਤੇ ਜਿਹੜੀ ਕਾਰਵਾਈ ਕੀਤੀ ਗਈ ਸੀ, ਉਹਦੇ 'ਚ ਹਿੱਸਾ ਲਿਆ ਸੀ ਉਹਨਾਂ ਨੇ। ਉਦੋਂ ਮਿਲੀ ਸੀ ਇਹ ਜਾਗੀਰ, ਇਸ ਪਿੰਡ ਦੀ ਜਾਗੀਰ। ਫਿਰ ਕੀ ਹੋਇਆ ਕਿ ਸਰਦਾਰ ਹਿੰਮਤ ਸਿੰਘ ਉਹ ਵੱਜਣ ਲੱਗ ਗਏ ਜੱਲੇ ਵਾਲੀਆ ਸਰਦਾਰ। ਪਿੰਡ ਆਬਾਦ ਹੋ ਗਿਆ ਤੇ ਸਰਦਾਰ ਹਿੰਮਤ ਸਿੰਘ ਕਿਉਂਕਿ ਤਕੜੀ ਹਿੰਮਤ ਵਾਲੇ ਨੌਜਵਾਨ ਸੀਗੇ ਤੇ ਉਹ ਨਾਭਾ ਰਿਆਸਤ ਦੇ ਵਿੱਚ ਜਾ ਕੇ ਸੇਵਾਵਾਂ ਦੇਣ ਲੱਗੇ। ਉਹਨਾਂ ਦਾ ਹੀ ਸੀਗਾ ਇਹ ਜਲ੍ਹਿਆਂਵਾਲਾ ਬਾਗ। ਪਰ ਇਹ ਬਾਗ ਜੱਲੇ ਵਾਲੀਆ ਸਰਦਾਰਾਂ ਦੇ ਹੱਥ ਕਿਵੇਂ ਆਇਆ, ਕਿਵੇਂ ਮਿਲਿਆ ਉਹਨਾਂ ਨੂੰ? ਗੱਲ ਬੜੀ ਰੋਚਕ ਹੈ। 1812 ਦੀ ਗੱਲ ਹੈ। ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਉਹਨਾਂ ਸਰਦਾਰ ਹਿੰਮਤ ਸਿੰਘ ਨੂੰ ਆਪਣੀਆਂ ਸੇਵਾਵਾਂ ਦੇ ਵਿੱਚ ਸ਼ਾਮਿਲ ਕਰ ਲਿਆ। ਤਕੜੀਆਂ ਸੇਵਾਵਾਂ ਦਿੱਤੀਆਂ ਸਰਦਾਰ ਹਿੰਮਤ ਸਿੰਘ ਨੇ। ਇਸ ਬਦਲੇ ਮਿਲੀ ਸੀ ਇਹ ਜਾਗੀਰ। ਇੱਕ ਪਿੰਡ ਅਲਾਵਲਪੁਰ ਤੇ ਦੂਜਾ ਅੰਮ੍ਰਿਤਸਰ ਦੇ ਇਹ ਬਾਗ ਵਾਲੀ ਜਗ੍ਹਾ। ਫਿਰ ਕੀ ਹੋਇਆ ਕਿ ਉਹਨਾਂ ਨੇ ਉੱਥੇ ਬਾਗ ਲਗਵਾਇਆ।
ਮਤਲਬ ਜ਼ਿਆਦਾ ਬਾਗ ਭਰਿਆ ਤਾਂ ਨਹੀਂ, ਕੁਝ ਬੂਟੇ ਹੀ ਲਗਵਾਏ ਸੀਗੇ ਤੇ ਇਸ ਬਾਗ ਦਾ ਨਾਂ ਵੱਜਣ ਲੱਗ ਗਿਆ ਜਲਿਆਂ ਵਾਲੇ ਸਰਦਾਰਾਂ ਦਾ ਬਾਗ। ਖੈਰ, ਹੌਲੀ ਹੌਲੀ ਵਕਤ ਗੁਜ਼ਰਦਾ ਗਿਆ ਤੇ ਆਖਿਰਕਾਰ ਸਰਦਾਰ ਹਿੰਮਤ ਸਿੰਘ ਫੌਤ ਹੋ ਗਏ। ਅੱਗੇ ਇਹ ਜਲ੍ਹਿਆਂ ਵਾਲਾ ਬਾਗ ਕਿਵੇਂ ਬਣਿਆ ਹੈ, ਉਹ ਜਾਣਦੇ ਹਾਂ, ਚੱਲਦੇ ਹਾਂ ਕੁਝ ਹੋਰ ਅੱਗੇ। ਸਰਦਾਰ ਹਿੰਮਤ ਸਿੰਘ ਨੇ ਇੱਥੇ ਬਾਗ ਲਗਵਾ ਲਿਆ, ਕੋਈ ਰਿਹਾਇਸ਼ ਨਹੀਂ ਕੀਤੀ ਤੇ ਜਿਹੜੀ ਅਲਾਵਲਪੁਰ ਦੀ ਜਗੀਰ ਸੀ, ਉਸ ਸਰਦਾਰ ਦੇ ਚਾਰ ਮੁੰਡਿਆਂ 'ਚ ਵੰਡੀ ਗਈ। ਤੇ ਇੱਧਰ ਜਲ੍ਹਿਆਂ ਵਾਲਾ ਬਾਗ, ਜਿਹੜਾ ਨਾਂ ਦਾ ਹੀ ਬਾਗ ਸੀਗਾ, ਸਰਦਾਰਾਂ ਦੀ ਸਮਾਧੀ ਤੇ ਖੂਹ, ਬਾਕੀ ਕੀ ਸੀਗਾ? ਬਾਕੀ ਸੀਗਾ ਰੜਾ ਮੈਦਾਨ। ਉਹੀ ਮੈਦਾਨ ਤੇ ਖੂਹ ਜਿੱਥੇ ਬੇਗਾਨਿਆਂ ਨੇ ਵਹਾ ਦਿੱਤਾ ਸੀ ਪੰਜਾਬੀਆਂ ਦਾ ਖੂਨ। ਖੈਰ, ਇਹਦੇ ਜ਼ਿਆਦਾ ਹਵਾਲੇ ਤਾਂ ਨਹੀਂ ਮਿਲੇ, ਪਰ ਲੈਪਲ ਗ੍ਰਿਫਨ the Chiefs and Families of Note in the Punjab 1890, ਉਹਦੇ 'ਚ ਬੋਲਦਾ ਹੈ, ਉਹਦੇ 'ਚ ਬੋਲਦਾ ਇਹ ਸਾਰਾ ਰਿਕਾਰਡ। 13 ਅਪ੍ਰੈਲ 1919 ਦਾ ਖੂਨੀ ਸਾਕਾ ਹੋਇਆ ਤਾਂ ਇਹ ਜਿਹੜੀ ਜਗ੍ਹਾ ਹੈ, ਜਲ੍ਹਿਆਂ ਵਾਲੇ ਬਾਗ ਦੀ ਜਗ੍ਹਾ, 6.5 ਏਕੜ ਜਗ੍ਹਾ, ਇਹ ਦੁਨੀਆ ਦੇ ਨਕਸ਼ੇ 'ਤੇ ਆ ਗਈ, ਮਸ਼ਹੂਰ ਹੋ ਗਈ ਇਹ ਜਗ੍ਹਾ। ਗੱਲ ਹੋਰ ਵੀ ਕਰਦੇ ਹਾਂ ਕਿ ਯਾਦਗਾਰ ਕਮੇਟੀ, ਉਹਨਾਂ ਨੇ ਕਿਵੇਂ ਖਰੀਦੀ ਤੇ ਕਿੰਨੇ 'ਚ ਖਰੀਦੀ ਸੀ ਇਹ ਜਗ੍ਹਾ। ਉਹ ਗੱਲ ਡਾਕਟਰ ਰਤਨ ਸਿੰਘ ਜੱਗੀ ਦਾ ਸਿੱਖ ਪੰਥ ਵਿਸ਼ਵ ਕੋਸ਼ ਹੈ, ਉਹਦੇ ਵਿੱਚ ਤੇ ਜਾਂ ਫਿਰ ਪ੍ਰੋਫੈਸਰ ਪਿਆਰਾ ਸਿੰਘ ਪਦਮ ਦਾ ਸੰਖੇਪ ਸਿੱਖ ਇਤਿਹਾਸ, ਉਹਦੇ 'ਚ ਦਰਜ ਹੈ ਕਿ 13 ਅਪ੍ਰੈਲ 1919 ਨੂੰ ਖੂਨੀ ਸਾਕੇ ਤੋਂ ਬਾਅਦ ਇੱਕ ਯਾਦਗਾਰ ਕਮੇਟੀ ਬਣੀ ਸੀ। ਬਾਗ ਦੇ 34 ਮਾਲਕ, 1923 ਦੇ ਵਿੱਚ ਖਰੀਦ ਲਿਆ ਗਿਆ। ਕਿੰਨੇ 'ਚ ਖਰੀਦਿਆ? ਉਹ ਖਰੀਦਿਆ ਸੀ 5,65,000 ਰੁਪਏ ਦੇ ਵਿੱਚ। ਵੈਸੇ ਕਈ ਹੋਰ ਵਰਕੇ ਫਰੋਲੀਏ ਤਾਂ ਉਹਨਾਂ ਦੇ ਵਿੱਚ ਇਹ ਦਰਜ ਹੈ ਕਿ ਇਹ ਜਗ੍ਹਾ 1 ਅਗਸਤ 1920 ਨੂੰ ਖਰੀਦੀ ਗਈ ਸੀ। ਕੁਝ ਪੈਸੇ ਘੱਟ ਉਹਨਾਂ ਦੇ ਨਾਲੋਂ ਦਰਜ ਨੇ ਇਹਦੇ ਵਿੱਚ, ਉਹ ਨੇ 5,60,472 ਰੁਪਏ, ਇੰਨੇ ਦੇ ਵਿੱਚ ਖਰੀਦੀ ਗਈ ਸੀ ਤੇ ਨਾਲ ਲੱਗਦੀਆਂ ਕੁਝ ਇਮਾਰਤਾਂ ਵੀ। ਹਾਂ, ਇਹਦਾ ਡਿਜ਼ਾਈਨ ਬਹੁਤ ਸੋਹਣਾ ਕੀਤਾ ਗਿਆ। ਉਸ ਡਿਜ਼ਾਈਨ ਨੂੰ ਤਿਆਰ ਕਰਨ ਵਾਸਤੇ ਅਮਰੀਕਾ ਤੋਂ ਆਰਕੀਟੈਕਟ ਬੁਲਾਇਆ ਗਿਆ ਸੀ, ਬੈਂਜਾਮਿਨ ਪੋਲਕ। ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਤਿਆਰ ਕੀਤਾ ਸੀ ਇਹ ਡਿਜ਼ਾਈਨ।
ਜਲ੍ਹਿਆਂਵਾਲਾ ਬਾਗ, ਇੱਥੇ ਰੋਜ਼ਾਨਾ ਆਉਂਦੇ ਨੇ ਲੋਕ ਵੱਡੀ ਤਾਦਾਦ ਦੇ ਵਿੱਚ ਸ਼ਹਾਦਤ ਨੂੰ ਨਮਨ ਕਰਨ ਦੇ ਲਈ। ਦੋਸਤੋ, ਅਗਰ ਤੁਹਾਡੇ ਦਿਲ ਦੇ ਵਿੱਚ ਵੀ ਤਮੰਨਾ ਉੱਠੀ ਜਾਂ ਤੁਸੀਂ ਦੇਖਣਾ ਚਾਹੁੰਦੇ ਹੋ ਜਾਂ ਕਦੇ ਸ਼੍ਰੀ ਹਰਮੰਦਰ ਸਾਹਿਬ ਆਓ, ਗੇੜਾ ਲੱਗ ਜੇ, ਤਾਂ ਦੇਖਣ ਦੇ ਲਈ ਉੱਥੇ ਜ਼ਰੂਰ ਪਹੁੰਚੋ। ਪਹਿਲਾਂ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰੋ, ਫਿਰ ਥੋੜੀ ਦੂਰੀ ਤੇ ਹੀ ਹੈ ਜਲ੍ਹਿਆਂਵਾਲਾ ਬਾਗ। ਉਦਾਂ ਹੀ ਪੁਰਾਣੀ ਤੰਗ ਗਲੀ ਦੇ ਵਿੱਚੋਂ ਐਂਟਰ ਕਰਕੇ ਅੱਗੇ ਜਾਣਾ ਪੈਂਦਾ ਹੈ। ਅੱਗੇ ਜਾਓ ਤੇ ਬਹੁਤ ਕੁਝ ਹੈ ਉੱਥੇ, ਸ਼ਹਾਦਤ ਦੇ ਬਾਰੇ ਲਿਖਿਆ ਵੀ ਹੈ, ਦਿਖਾਇਆ ਵੀ ਜਾਂਦਾ ਹੈ। ਜ਼ਰੂਰ ਜਾਓ। ਅੱਗੇ ਇੱਕ ਹੋਰ ਗੱਲ ਕਰਾਂਗੇ, ਉਹ ਗੱਲ ਹੈ 13 ਅਪ੍ਰੈਲ 1919 ਦਾ ਸਾਕਾ, ਜਿਹੜਾ ਜਲ੍ਹਿਆਂ ਵਾਲੇ ਬਾਗ ਦੇ ਵਿੱਚ ਵਾਪਰਿਆ ਸੀ, ਤੇ ਦੂਸਰਾ 14 ਅਪ੍ਰੈਲ 1919 ਦਾ ਸਾਕਾ, ਜਿਹੜਾ ਗੁੱਜਰਾਂਵਾਲੇ 'ਚ ਵਾਪਰਿਆ ਸੀ।